ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਉੱਡਿਆ ਸੀ ਘਰ ਵਾਲਾ ਮੈਚ, ਜਿਹਦੇ ਵਿੱਚ ਗੁਰਦਾਸਪੁਰ ਦਾ ਸਰਬ ਸਾਂਝਾ ਕਬੂਤਰ ਕਲੱਬ ਬਰਸੋਲੇ ਦਾ ਤੇ ਸ਼ਕਤੀ ਪੀਜਨ ਕਲੱਬ ਦਸੂਹਾ ਦੇ ਦੋ ਮੈਚ ਇੱਕ ਦਿਨ ਦੇ ਵਿੱਚ ਹੀ, ਤੇ ਬੜੀ ਜ਼ਬਰਦਸਤ ਟੱਕਰ ਰਹੀ ਬਾਈ ਜੀ। ਤੇ ਆਪਣੇ ਮੁਕੇਰੀਆਂ ਏਰੀਏ ਦੇ ਵਿੱਚ ਜਿਹੜਾ ਐਂਡ ਹੋਇਆ ਤਿੰਨ ਵੱਜ ਕੇ ਬੱਤੀ ਮਿੰਟ ਤੇ ਬਾਈ ਜੀ ਐਂਡ ਹੋਇਆ। ਤਿੰਨ ਵੱਜ ਕੇ ਬੱਤੀ ਮਿੰਟ ਤੇ ਲਾਸਟ ਕਬੂਤਰ ਬੈਠਾ Jass Cheema ਦਾ ਦਸੂਹੇ ਤੋਂ, ਬਹੁਤ ਚੰਗਾ ਉੱਡਿਆ ਬਾਈ। ਆਪਣੇ ਕਬੂਤਰ ਜਿਹੜੇ ਸੀ ਇੱਕ ਵੱਜ ਕੇ ਚੌਂਤੀ ਮਿੰਟ ਤੱਕ ਐਂਡ ਆਪਣਾ ਹੋਇਆ ਜੀ। ਤੇ ਇੱਕ ਕਬੂਤਰ ਆਪਣਾ ਇਸ ਵਾਰ ਫੇਰ ਬਾਈ ਟੈਂਕੀ ਤੇ ਬਹਿ ਗਿਆ, ਜਿਹਦਾ ਬਹੁਤ ਵੱਡਾ ਸਾਨੂੰ ਘਾਟਾ ਹੋਇਆ, ਠੀਕ ਹੈ ਜੀ। ਨਹੀਂ ਤਾਂ ਨੰਬਰ ਆਪਣਾ ਤੀਜਾ ਫੇਰ ਵੀ ਲੱਗਣਾ ਹੈਗਾ ਸੀ ਜੇਕਰ ਨਾ ਬਹਿੰਦਾ ਟੈਂਕੀ ਤੇ, ਕਿਉਂਕਿ ਅੱਜ ਕੱਲ੍ਹ ਹਰ ਕਿਸੇ ਭਰਾ ਦੇ ਕੋਲ ਨਸਲਾਂ ਬਹੁਤ ਤਗੜੀਆਂ ਤੇ ਵਧੀਆ ਉੱਡਦੇ ਨੇ ਬਾਈ। ਬਾਕੀ ਹਾਰ ਜਿੱਤ ਉਹ ਪਰਮਾਤਮਾ ਦੇ ਹੱਥ ਆ, ਆਪਾਂ ਸੱਚਾਈ ਬਿਆਨ ਕਰੀਦੀ ਆ ਤੇ ਜਿੱਦਾਂ ਵੀ ਮੈਚ ਹੁੰਦਾ ਤੁਹਾਨੂੰ ਆਪਾਂ ਸਾਰਾ ਕੁਝ ਉਹਦੇ ਬਾਰੇ ਦੱਸੀਦਾ ਵੀ ਆ ਜੀ। ਤੇ ਟੋਟਲ ਜਿਹੜੇ ਸੀਗੇ ਸੀ ਆਪਣੇ ਮੈਚ ਦੇ ਵਿੱਚ ਪੈਂਤੀ ਖੁੱਡੇ ਉੱਡੇ ਸੀ ਜੀ ਗੁਰਦਾਸਪੁਰ ਵਾਲੇ ਦੇ ਵਿੱਚ। ਤੇ ਜਿਹੜਾ ਦੂਜਾ ਮੈਚ ਸੀਗਾ ਸੀ ਦਸੂਹੇ ਵਾਲਾ, ਉਹਦੇ ਵਿੱਚ ਬਾਈ ਜੀ ਪੰਜਾਹ ਦੇ ਕਰੀਬ ਖੁੱਡੇ ਉੱਡੇ ਸੀਗੇ ਸੀ। ਤੇ ਭਰਾਵਾਂ ਦੇ ਬਹੁਤ ਬਹੁਤ ਵਧੀਆ ਕਬੂਤਰ ਉੱਡੇ, ਜਿਹਦੇ ਵਿੱਚ ਪਹਿਲਾ ਨੰਬਰ ਜਿਹੜਾ ਹੈਗਾ ਸੀ ਬਾਈ ਦਸੂਹੇ ਵਾਲੇ 'ਚ ਬੱਗਾ ਫੱਤਣ ਚੱਕ, ਤੇ ਦੂਜਾ Jass Cheema, ਤੇ ਤੀਜਾ ਨਿੱਕੂ ਬਰਸੋਲਾ, ਤੇ ਚੌਥਾ ਸੰਨੀ ਬੱਦੂਪੁਰ, ਤੇ ਪੰਜਵਾਂ ਜਿਹੜਾ ਹੈਗਾ ਸੀ ਬਾਈ ਉਹ ਲੱਗਾ ਆਕਾਸ਼ਗੜ੍ਹ ਦਾ। ਤੇ ਜਿਹੜਾ ਗੁਰਦਾਸਪੁਰ ਵਾਲਾ ਮੈਚ ਸੀਗਾ ਸੀ ਉਹਦੇ ਵਿੱਚ ਪੰਜ ਕਬੂਤਰਾਂ ਦਾ ਸਮਾਂ ਸੀ ਜੀ। ਉਹਦੇ ਵਿੱਚ ਜਿਹੜਾ ਪਹਿਲਾ ਇਨਾਮ ਬਣਿਆ ਆਕਾਸ਼ਗੜ੍ਹ ਦਾ, ਤੇ ਦੂਜਾ ਸ਼ਾਇਦ ਨਿੱਕੂ ਬਰਸੋਲੇ ਦਾ ਹੈਗਾ ਸੀ, ਵਿੱਚ ਲਿਸਟ ਹੈਗੀ ਆ ਮੈਨੂੰ ਯਾਦ ਨਹੀਂ ਹੈਗਾ ਆ। ਤੇ ਇਵੇਂ ਹੀ ਆਪਾਂ ਇਨਾਮ ਜਿਹੜੇ ਪੰਜ ਦੇਣੇ ਸੀ ਤੇ ਆਪਾਂ ਕੁਝ ਆਪਣੇ ਵੀਰ ਭਰਾ ਪਠਾਨਕੋਟ ਦੇ ਹੀ ਗਏ ਸੀ, ਤੇ ਆਪਾਂ ਇਨਾਮ ਵਧਾ ਕੇ ਉਹਦੇ ਕਰ ਦਿੱਤੇ ਜੀ ਸੱਤ, ਠੀਕ ਹੈ ਜੀ। ਤੇ ਨਾਲੋਂ ਨਾਲ ਆਪਾਂ ਤੁਹਾਨੂੰ ਕਬੂਤਰ ਦਿਖਾ ਰਹੇ ਹਾਂ ਤੇ ਨਾਲੋਂ ਨਾਲ ਮੈਚ ਦੀ ਡਿਟੇਲ ਦੱਸਦੇ ਹਾਂ। ਤੇ ਜਿੰਨੇ ਭਰਾ ਆਪਣੇ ਜਿੱਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਵਿੱਚ ਇੱਕ ਸੌਰੀ ਬੱਗਾ ਫੱਤਣ ਚੱਕ ਜੀ, ਹਾਂਜੀ, ਉਹਦੇ ਵਿੱਚ ਦੂਜਾ ਇਨਾਮ ਬੱਗਾ ਬੱਗਾ ਫੱਤਣ ਚੱਕ, ਤੇ ਤੀਜਾ ਜਿਹੜਾ ਨਿੱਕੂ ਬਰਸੋਲੇ ਦਾ ਬਣਿਆ ਜੀ ਉਹਦੇ ਵਿੱਚ। ਤੇ ਤੁਹਾਨੂੰ ਦਿਖਾਉਂਦੇ ਹਾਂ, ਆਹ ਕਬੂਤਰ ਪਹਿਲੇ ਨੰਬਰ ਤੇ ਬੈਠਾ ਚਿੱਟੀਆਂ ਅੱਖਾਂ ਦਾ, ਇਹ ਕਬੂਤਰ ਬਾਰਾਂ ਵਜੇ ਬੈਠ ਗਿਆ ਜੀ। ਦੋ ਕਬੂਤਰ ਛੇਤੀ ਬਹਿ ਗਏ ਸੀ, ਇੱਕ ਇਹ ਕਬੂਤਰ ਤੇ ਇੱਕ ਉੱਪਰ ਕਾਰਨਰ 'ਚ ਬੈਠਾ ਲਾਲ ਟਿੰਡ ਵਾਲਾ ਡੱਕਿਆਂ ਵਾਲਾ, ਇਹ ਬਾਰਾਂ ਛੇ ਤੇ ਬਹਿ ਗਿਆ। ਇਹ ਦੋ ਕਬੂਤਰ ਛੇਤੀ ਬਹਿ ਗਏ ਸੀ। ਤੇ ਇੱਕ ਕਬੂਤਰ ਹੈਗਾ ਸੀ ਜਿਹੜਾ ਆਹ ਇੱਕ ਵਜੇ ਤੋਂ ਬਾਅਦ ਬੈਠਾ ਜਾਦੀ ਮਾਨਸਾ ਵਾਲਾ, ਖੱਟੀਆਂ ਅੱਖਾਂ ਦਾ ਕਬੂਤਰ ਆ ਇਹ, ਇਹ ਇੱਕ ਵਜੇ ਡੇਢ ਵਜੇ ਦੇ ਕਰੀਬ ਨੇੜੇ ਤੇੜੇ ਜਿਹੜਾ ਬੈਠਾ। ਤੇ ਤਿੰਨ ਇੱਧਰ ਕਬੂਤਰੀਆਂ ਨੇ ਬਾਈ, ਤੁਹਾਨੂੰ ਇਹ ਵੀ ਦਿਖਾਨੇ ਆਪਾਂ।
ਇਹ ਆ ਵੀ ਛੇ ਦੇ ਛੇ ਆ ਗਏ ਘਰੇ। ਆਹ ਕਬੂਤਰੀ ਇੱਕ ਬੈਠੀ ਆ, ਸ਼ਾਇਦ ਇਹੀ ਆ, ਆਹ ਬੈਠੀ ਆ ਥੱਲੇ ਬਾਈ ਸ਼ਾਹ ਅੱਖੀ। ਇਹ ਵੀ ਕਬੂਤਰੀ ਬਾਈ ਇੱਕ ਵਜੇ ਤੋਂ ਬਾਅਦ ਬੈਠੀ ਆ ਆਪਣੀ। ਬਹੁਤ ਚੰਗੀ ਉਡਾਰ ਦਿੱਤੀ ਇਸ ਕਬੂਤਰੀ ਨੇ ਤੇ ਸਿੱਧੀ ਘਰੇ ਆਈ। ਸ਼ਾਹ ਅੱਖੀ ਆਪਣੇ ਬਾਹਰ ਨਹੀਂ ਕੱਟਦੇ ਜੀ, ਇਹ ਇਹਨਾਂ ਦੀ ਖਾਸੀਅਤ ਆ। ਤੇ ਇੱਕ ਕਬੂਤਰੀ ਸਾਡੀ ਨੀਲੀ ਪੂਛ ਵਾਲੀ ਟਾਂਕੀ ਕਬੂਤਰੀ ਆ ਬਾਈ ਜੀ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ, ਇਹਨਾਂ ਦੇ ਵਿੱਚ ਹੀ ਆ। ਨੀਲੀ ਪੂਛ ਆ ਉਹ ਕਬੂਤਰੀ ਦੀ ਅਸੀਂ ਕੀਤੀ ਹੋਈ। ਇੱਕ ਕਬੂਤਰੀ ਖੱਟੀਆਂ ਦੀ ਸੀਗੀ ਸਾਡੀ ਜੀ, ਮੰਗੇ ਫਰੀਦਕੋਟ ਵਾਲੀ ਜਿਹੜੀ, ਉਹ ਆਪਣੀ ਟੈਂਕੀ ਤੇ ਬੈਠ ਗਈ ਜੀ। ਉਹਨੇ ਵੱਡਾ ਘਾਟਾ ਕੀਤਾ ਆਪਣਾ ਜੀ, ਜਿਹਦੇ ਕਰਕੇ ਅਸੀਂ ਮੈਚ ਚੋਂ ਬਾਹਰ ਹੋ ਗਏ, ਨਹੀਂ ਤੇ ਦੋਨੇ ਮੈਚਾਂ ਦੇ ਵਿੱਚ ਆਪਣਾ ਨੰਬਰ ਜਿਹੜਾ ਉਹ ਲੱਗ ਜਾਣਾ ਸੀ। ਆਹ ਕਬੂਤਰੀ ਆ ਜੀ ਖੱਟੀਆਂ ਅੱਖਾਂ ਦੀ, ਜਿਹਦੇ ਮੋਢੇ ਤੇ ਮਾੜਾ ਜਿਹਾ ਰੰਗ ਆ, ਆਹ ਪੈਰ ਦੇ ਵਿੱਚ ਛੱਲਾ ਲਾਲ ਪਾਇਆ ਹੋਇਆ, ਇਹ ਆਪਣੀ ਜਾ ਲੱਗੀ ਟੈਂਕੀ ਤੇ ਜੀ। ਇਹ ਕਬੂਤਰੀ ਦਾ ਹੋਇਆ ਸਾਨੂੰ ਘਾਟਾ ਨੁਕਸਾਨ। ਬਾਕੀ ਆਹ ਬੈਠੀ ਆ ਬਾਈ ਜੀ ਨੀਲਾ ਪੋਟ, ਪਹਿਲੇ ਨੰਬਰ ਵਾਲੀ ਟਾਂਕੀ ਆ, ਇਹ ਕਾਲੀ ਖੱਟੀ ਦੀ ਆ। ਆਹ ਕਬੂਤਰੀ ਜਿਹੜੀ ਸੀਗੀ ਸੀ ਬਾਈ ਬਹੁਤ ਵਧੀਆ ਉੱਡੀ, ਐਂਡ ਤੇ ਇਹ ਬੈਠੀ ਇੱਕ ਵੱਜ ਕੇ ਚੌਂਤੀ ਮਿੰਟ ਤੇ। ਮੁਕੇਰੀਆਂ ਸ਼ਹਿਰ ਦੇ ਵਿੱਚ ਜਿਹੜੇ ਸੀਗੇ ਸੀ ਇਸ ਵਾਰ ਜਿਹੜੀ ਉਡਾਰ ਆਈ ਉਹ ਤੁਹਾਨੂੰ ਦੱਸ ਦਿੱਤੀ ਆ। ਆਉਂਦੇ ਜਿਹੜਾ ਹਫਤੇ ਹੈਗਾ ਦੁਬਾਰਾ ਮੋਟਰਸਾਈਕਲ ਵਾਲਾ ਮੈਚ ਆ ਬਾਈ ਜੀ, ਜਿਹੜਾ Virat Pigeon Club ਦਾ ਮੈਚ ਉਡਾਇਆ ਜਾਣਾ ਆ, ਉਹਦੇ ਵਿੱਚ ਜਿਹੜੇ ਹੈਗੇ ਆ ਪੰਜਾਹ ਤੋਂ ਉੱਪਰ ਖੁੱਡੇ ਆ, ਪਚਵੰਜਾ ਦੇ ਕਰੀਬ ਖੁੱਡੇ ਜਿਹੜੇ ਹੈਗੇ ਆ ਉਹਦੇ ਵਿੱਚ ਵੀ ਹੈਗੇ ਨੇ ਜੀ। ਇਹ ਆਪਣੀ ਸ਼ਾਹ ਅੱਖੀ ਅੱਜ ਉੱਡ ਗਈ ਆ, ਬਿਲਕੁਲ ਸੈੱਟ ਹੈ ਜੀ। ਬਾਕੀ ਪਰਮਾਤਮਾ ਸਾਰੇ ਖਿਡਾਰੀਆਂ ਤੇ ਮਿਹਰ ਭਰਿਆ ਹੱਥ ਰੱਖੇ ਬਾਈ। ਕੋਸ਼ਿਸ਼ ਰਹਿੰਦੀ ਆ ਵੀ ਸਾਰੇ ਭਰਾਵਾਂ ਨੂੰ ਜਿਹੜਾ ਆਪਾਂ ਸ਼ੌਂਕ ਕਰਾਉਂਦੇ ਰਹੀਏ। ਐਰਕਾਂ ਆਪਾਂ ਕਬੂਤਰ ਹੁਣ ਬਦਲ ਕੇ ਪਾਵਾਂਗੇ। ਇੱਕ ਇੱਥੇ ਕਬੂਤਰ ਹੋਊਗਾ ਸਾਡਾ ਚਿੱਟੀਆਂ ਅੱਖਾਂ ਦਾ, ਆਹ ਬੈਠਾ, ਆਹ ਪਾਵਾਂਗੇ ਐਰਕਾਂ। ਇਹ ਬਾਈ ਸਲਿਆਣੀ ਤੋਂ ਜੇਤੂ ਆ, ਹਰੇ ਹਰਪ੍ਰੀਤ ਲੱਲਿਆਂ ਵਾਲੇ ਦੇ ਘਰ ਦਾ ਆ। ਕੋਸ਼ਿਸ਼ ਆ ਵੀ ਇਹ ਕਬੂਤਰ ਵਿੱਚ ਉਡਾਵਾਂਗੇ। ਕਬੂਤਰ ਤੇ ਆਪਣੇ ਸਾਰੇ ਚੰਗੇ ਉੱਡਦੇ ਆ ਜਿੰਨੇ ਆ ਇਸ ਖੁੱਡੇ ਦੇ ਵਿੱਚ, ਦਸ ਪੰਦਰਾਂ ਕਬੂਤਰ ਨੇ, ਸਭ ਦੀ ਉਡਾਰ ਬਹੁਤ ਵਧੀਆ ਆ। ਤੇ ਪਰ ਆਪਾਂ ਨਾ ਜਿਹੜੀ ਸ਼ਾਹ ਅੱਖੀ ਬਰੀਡ ਆ ਉਹਦੇ ਵਿੱਚੋਂ ਜ਼ਿਆਦਾ ਯੂਜ਼ ਕਰਨੇ, ਉਹ ਬਾਹਰ ਨਹੀਂ ਬਹਿੰਦੇ ਬਾਈ, ਕਿਉਂਕਿ ਇਹਦੇ ਵਿੱਚ ਕਬੂਤਰ ਘਰ ਬਹਿਣੇ ਜ਼ਰੂਰੀ ਆ। ਜਦੋਂ ਇੱਕ ਵੀ ਕਬੂਤਰ ਬਾਹਰ ਬਹਿ ਜਾਂਦਾ ਫੇਰ ਬਹੁਤ ਔਖਾ ਹੋ ਜਾਂਦਾ ਬਾਈ ਜੀ।
ਬਾਕੀ ਮਿੱਤਰੋ, ਸ਼ੌਂਕ ਜਿਹੜਾ ਕਿੱਦਾਂ ਦਾ ਲੱਗਾ ਔਰ ਮੈਚ ਦਾ ਤੁਹਾਨੂੰ ਡਿਟੇਲ ਦੱਸ ਦਿੱਤੀ ਆ। ਆਪਣੇ ਜਿਹੜੇ ਜਿਹੜੇ ਭਰਾ ਜਿੱਤੇ ਨੇ, ਕੋਸ਼ਿਸ਼ ਰਹਿੰਦੀ ਆ ਆਪਾਂ ਸਾਰਾ ਜਿਹੜਾ ਹੈਗਾ ਵੀਰੇ, ਇਹ ਨਹੀਂ ਹੁੰਦਾ ਕਿ ਜੇ ਅਸੀਂ ਆਪ ਹੀ ਜਿੱਤੇ ਆ ਤੇ ਫੇਰ ਹੀ ਦਿਖਾਣਾ, ਆਪਾਂ ਸਾਰਿਆਂ ਦੇ ਬਾਰੇ ਡਿਟੇਲ ਦੇਈਦੀ ਆ। ਜਿਹੜੇ ਵੀ ਭਰਾ ਜਿੱਤੇ ਨੇ, ਮਿਹਨਤਾਂ ਕੀਤੀਆਂ ਨੇ ਤੇ ਉਹ ਜਿੱਤੇ ਨੇ। ਆਹ ਲਓ ਜੀ, ਆਪਣਾ ਕੋਕਾ ਕੋਲਾ ਅੱਜ ਜੋੜਾ ਬਾਹਰ ਆਇਆ ਪਿਆ। ਇਹਦਾ ਕਬੂਤਰ ਦੇ ਬੱਚੇ ਬਹੁਤ ਉੱਡਦੇ ਆ, ਬੜੇ ਚਿਰਾਂ ਬਾਅਦ ਇਹਦੇ ਦੋ ਬੱਚੇ ਬਣੇ ਨੇ, ਨਹੀਂ ਤੇ ਆਂਡਿਆਂ 'ਚ ਹੀ ਮਰ ਜਾਂਦੇ ਸੀਗੇ ਇਹ। ਤੇ ਪਹਿਲਾਂ ਦੋ ਬਣੇ ਸੀ ਤੇ ਬੈਰੀ ਨੇ ਮਾਰ ਦਿੱਤੇ ਦੋਨੇ ਦੇ ਦੋਨੇ ਜੀ। ਤੇ ਹੁਣ ਜਿਹੜੇ ਹੈਗੇ ਦੁਬਾਰਾ ਦੋ ਬੱਚੇ ਇਹਨਾਂ ਨੇ ਤਿਆਰ ਕਰ ਦਿੱਤੇ ਆ ਜੀ। ਬਾਕੀ ਬਾਈ ਸ਼ੌਂਕ ਜਿਹੜਾ ਹੈਗਾ ਆ ਕਿੱਦਾਂ ਦਾ ਲੱਗਾ ਬਾਈ ਜੀ, ਜਰੂਰ ਦੱਸਿਓ ਜੀ। ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।